ਪੰਜਾਬ ਦੇ ਲੋਕ ਪਿਆਰ ਕਰਦੇ ਨੇ, ਪ੍ਰੇਮ ਕਰਦੇ ਨੇ ਤੇ ਸਿਰਫ ਤੇ ਸਿਰਫ ਮੋਦੀ ਸਾਹਿਬ ਨੂੰ ਤੇ ਅਮਿਤ ਸ਼ਾਹ ਜੀ ਨੂੰ ਕਰਦੇ ਨੇ। ਇਹ ਗੱਲ 100% ਸੱਚ ਹੈ। ਇਸ ਤੇ ਬਿਨਾਂ ਕਿਸੇ ਤੇ ਪੰਜਾਬ ਦੇ ਲੋਕ ਭਰੋਸਾ ਨਹੀਂ ਕਰਦੇ। ਜਿਹਨੂੰ ਉਹ ਆਪਣਾ ਬਲੈਸਿੰਗ ਦੇ ਦੇਣ, ਆਸ਼ੀਰਵਾਦ ਦੇ ਦੇਣ, ਉਹਦੇ ਉਹ ਪਿੱਛੇ ਪੰਜਾਬ ਦੇ ਲੋਕ ਚੱਲਣਗੇ। ਤੇ ਦੂਜੇ ਪਾਸੇ ਪੰਜਾਬ ਦੀ ਇੱਕ ਹੋਰ ਵੱਡੀ ਜਿਹੜੀ ਚਿੰਤਾ ਹੈ ਕਿ ਪੰਜਾਬ ਦੇ ਵਿੱਚ ਈਸਾਈਕਰਨ ਹੋਇਆ, ਜਿਹਾਦਕਰਨ ਹੋਇਆ। ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿਣਾ, ਪੰਜਾਬ ਦੇ ਰਾਧਾ ਸੁਆਮੀਆਂ ਦਾ ਧਰਮ ਨਹੀਂ ਬਦਲਿਆ। ਤੁਸੀਂ ਲੰਬਾ ਸਮਾਂ ਜਥੇਦਾਰ ਰਹੇ, ਪਰ ਤੁਹਾਡੇ ਜਥੇਦਾਰੀ ਦੇ ਸਮੇਂ ਦੇ ਵਿੱਚ ਲੋਕ ਕ੍ਰਿਸਚਨ ਬਣੇ ਨੇ। ਤੁਹਾਡੇ ਜਥੇਦਾਰੀ ਦੇ ਸਮੇਂ ਦੇ ਵਿੱਚ ਲੋਕ ਬੇਅਦਬੀਆਂ ਕਰਦੇ ਰਹੇ ਨੇ। ਅੱਜ ਤੱਕ ਕਿਸੇ ਵੀ ਵਿਵਾਦ ਵਿੱਚ ਰਾਧਾ ਸੁਆਮੀ ਡੇਰੇ ਦੀ ਕਦੇ ਕੋਈ ਗੱਲ ਨਹੀਂ ਹੋਈ, ਨਾ ਹੀ ਕਦੇ ਰਾਧਾ ਸੁਆਮੀ ਡੇਰੇ ਨੇ ਕ੍ਰਿਸਚਨਾਂ ਨੂੰ ਵਧਾਇਆ। ਅੱਜ ਤੱਕ ਇੱਕ ਵੀ ਰਾਧਾ ਸੁਆਮੀ ਪਰਿਵਾਰ ਉਸ ਡੇਰੇ ਨੂੰ ਛੱਡ ਕੇ ਕ੍ਰਿਸਚਨ ਨਹੀਂ ਬਣਿਆ, ਮੁਹੰਮਦਨ ਨਹੀਂ ਬਣਿਆ। ਉੱਥੇ ਸਿਰਫ ਪਿਆਰ ਦੀ ਗੱਲ ਸਿਖਾਈ ਆ। ਉਹਨਾਂ ਤੇ ਵਿਅੰਗ ਕੱਸਣਾ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਤੁਸੀਂ ਆਪਣਾ ਟੁਣਕਾ ਵਜਾਓ, ਜਿਵੇਂ ਤੁਹਾਨੂੰ ਪ੍ਰਧਾਨ ਚਾਹੀਦਾ, ਤੁਹਾਨੂੰ ਮੁੱਖ ਮੰਤਰੀ ਬਣਨਾ, ਪਤਾ ਨਹੀਂ ਕੀ ਕੀ ਬਣਨਾ, ਰੱਬ ਜਾਣਦਾ। ਤੁਹਾਡਾ ਜਿਹੜਾ ਇੱਥੇ ਤੇ ਥੋੜਾ ਠੀਕ ਕਰਨ ਵਾਲਾ ਲੋਟ ਆ। ਸੋ ਕਾਰਨ ਕੀ ਹੈ, ਐਡੀ ਵੱਡੀ ਜਥੇਦਾਰੀ ਤੇ ਤੁਸੀਂ ਰਹੇ ਹੋ, ਐਡੇ ਵੱਡੇ ਸਤਿਕਾਰਯੋਗ ਅਹੁਦੇ ਤੇ ਰਹੇ ਹੋ, ਤੁਹਾਡੇ ਸ਼ਬਦ ਜਿਹੜੇ ਪਿਛਲੇ ਸਮੇਂ ਤੋਂ ਅੱਛੇ ਨਹੀਂ ਆ ਰਹੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਾਂਗਾ, ਕਾਂਗਰਸ ਦਾ ਨਾਮੋ ਨਿਸ਼ਾਨ ਮਿਟਾ ਦਿਓ ਪੰਜਾਬ ਚੋਂ, ਭਾਰਤ ਚੋਂ, ਅਗਰ ਇਸ ਦੇਸ਼ ਨੂੰ ਬਚਾਉਣਾ। ਇਹ ਉਹੀ ਕਾਂਗਰਸ ਹੈ ਜਿਹੜੀ ਅੰਗਰੇਜ਼ਾਂ ਦੀ ਦੇਣ ਹੈ। ਅਸੀਂ ਉਹਨਾਂ ਦੇ ਅੰਗਰੇਜ਼ਾਂ ਦੇ ਗੁਲਾਮ ਨਹੀਂ ਹੋਣਾ। ਲੇਕਿਨ ਪੰਜਾਬ ਦੇ ਲੋਕ ਡਿਫਰੈਂਟ ਡਿਫਰੈਂਟ ਢੰਗ ਨਾਲ ਨੈਰੇਟਿਵ ਕਰ ਰਹੇ ਨੇ, ਪਰ ਆਉਣ ਵਾਲਾ ਸਮਾਂ ਜਿਹੜਾ ਮੋਦੀ ਸਾਹਿਬ ਦਾ, ਅਮਿਤ ਸ਼ਾਹ ਜੀ ਦਾ, ਇਹੀ ਮੈਂ ਕਹਾਂਗਾ, ਗਦਾਰਾਂ ਤੋਂ ਬਚੋ। ਚਾਹੇ ਗਦਾਰ ਸਾਬਕਾ ਹੋਵੇ, ਚਾਹੇ ਗਦਾਰ ਮੌਜੂਦਾ ਹੋਵੇ, ਗਦਾਰਾਂ ਦੀ ਲੜਾਈ 'ਚ ਲੜਾਈ ਨਹੀਂ ਲੜਨੀ। ਆਪਾਂ ਸਿਰਫ ਮੋਦੀ ਸਾਹਿਬ ਨੂੰ ਦੇਖੀਏ, ਅਮਿਤ ਸ਼ਾਹ ਜੀ ਨੂੰ ਦੇਖੀਏ, ਕਾਂਗਰਸ ਨੂੰ ਨਾ ਦੇਖੀਏ, ਨਾ ਕਿਸੇ ਹੋਰ ਪਾਰਟੀ ਨੂੰ ਦੇਖੀਏ। ਇਹ ਦੋ ਸਾਡੇ ਕੋਲ ਵੱਡੇ ਚਿਹਰੇ ਨੇ ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਭਾਰਤ ਜਿਹੜਾ ਬੁਲੰਦੀਆਂ ਤੇ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।